ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਦੇ ਕੋਠੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਜੀ, ਬਾਈ ਦਾ ਪਸ਼ੂ ਪਾਲਣ ਦਾ ਕੰਮ ਆ ਜੀ, ਚੈੱਕ ਕਰ ਸਕਦੇ ਹੋ। ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ ਜੀ। ਸਕਰੀਨ ਤੇ ਜਿਹੜੇ ਦੋ ਐਨੀਮਲ ਦੇਖ ਰਹੇ ਹੋ, ਇਹ ਬਾਈ ਉਹਨਾਂ ਦੇ ਵਿਕਾਊ ਨੇ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਜਸਵਿੰਦਰ ਸਿੰਘ, ਪਿੰਡ ਚੜਿੱਕ, ਕੋਠੇ ਇੰਨੇ ਕੀ।
ਮੋਬਾਈਲ ਨੰਬਰ ਜੀ?
9814431374।
ਘਰ ਦੇ ਹੀ ਆ ਬਈ ਪਸ਼ੂ?
ਹਾਂਜੀ, ਦੋਵੇਂ ਮਈਆਂ ਘਰ ਦੀਆਂ। ਇਹ ਤਾਂ ਝੋਟੀ ਆ, ਦੂਜੇ ਸੂਏ ਸੂਣੀ ਹੈ ਜੀ।
ਠੀਕ ਹੈ ਜੀ। ਇੱਕ ਨੰਬਰ ਤੋਂ ਸ਼ੁਰੂ ਕਰਾਂਗੇ ਵੀਰੇ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਸਮਾਂ ਕਿੰਨਾ ਲਊਗੀ?
ਸਮਾਂ ਇਹ ਹਫਤੇ ਦੇ ਵਿੱਚ ਵਿੱਚ ਸੂ ਪਊਗੀ।
ਪਹਿਲੇ ਸੂਏ ਦਾ ਕੀ ਰਿਕਾਰਡ ਆ ਜੀ ਇਹਦਾ?
ਪਹਿਲੇ ਸੂਏ ਇਹ 18-19 ਕਿਲੋ ਤੇ ਗਈ ਹੈ ਜੀ।
ਚੋਇਆ ਵਾ?
ਘਰੇ ਚੋਇਆ ਵਾ ਸੀ ਆਪਦੀ ਤਸੱਲੀ ਨਾਲ।
ਠੀਕ ਹੈ ਜੀ। ਐਤਕੀ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਇਹ ਹੈਗਾ ਗੋਪੀ 1 ਦਾ ਜੀ ਤੇ ਉਹਦੇ ਗੋਪੀ 2 ਦਾ ਲੱਗੇ।
ਠੀਕ ਹੈ ਜੀ। ਠੀਕ ਆ ਬਾਈ। ਥਣਾਂ ਦੀ ਡਨ ਹੈ ਜੀ?
ਪੂਰੇ ਓਕੇ ਹੈ ਜੀ, ਤਸੱਲੀ ਕਰਕੇ ਲੈਵਾ।
ਸੀਲ ਸਲੱਗ ਵੀ ਪੂਰੀ ਹੈ?
ਪੂਰੀ ਸੀਲ ਹੈ ਜੀ, ਦਿਨ ਦੇ ਦਿਨ ਮਿਲਦੀ ਹੈ।
ਤੋਰ ਕੇ ਦਿਖਾ ਦੀ ਬਾਈ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਬਚਾ ਕੇ ਬਾਈ ਭੱਜੇ ਨਾ, ਸੂਆ ਦੂਜਾ ਸੂੰਦੀ ਆ ਜੀ। ਡੇਟ ਮੁਤਾਬਕ ਬਾਈ ਦੱਸਦਾ ਕਿ ਹਫਤਾ ਲੈ ਜੂਗੀ ਹਜੇ। ਕੱਦ ਕਾਠ ਤੇ ਵਜਨ ਵਜੂਦ ਵਾਲੀ ਆ ਜੀ, ਕੋਈ ਐਂ ਛੋਟੀ ਨਹੀਂ ਗੀ ਜੀ। ਫੁੱਲ ਚੰਗਾ ਕੱਦ ਕਾਠ ਆ ਤੇ ਫੁੱਲ ਹੀ ਚੰਗਾ ਵਜਨ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਲੱਗਿਆ ਵਾ, ਚੈੱਕ ਕਰ ਸਕਦੇ ਹੋ ਜੀ। ਡੇਟ ਮੁਤਾਬਕ ਦਿਨ ਪਏ ਆ ਜੀ 8, ਤੇ 8 ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਤਿਆਰੀ ਹੁਣ ਵੀ ਚੰਗੀ ਆ ਜੀ। ਪਹਿਲੇ ਸੂਏ ਦਾ ਬਾਈ ਦੱਸਦਾ ਕਿ 18 ਕਿਲੋ ਆਪਣਾ ਚੋਇਆ ਵਾ। ਇੱਕ ਦੀ ਯਾਰ ਉਮੀਦ ਪਲੱਸ ਦੀ ਆ, ਜਿਹੜੇ ਹਿਸਾਬ ਨਾਲ ਗਾਈਆਂ ਵਾਂਗੂ ਹਵਾਨਾ ਕਰੀ ਬੈਠੀ ਆ ਜੀ, ਤੇ ਕੋਈ ਬਾਹਲਾ ਵੀ ਨਹੀਂ ਵੀਰੇ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਬਾਈ ਕਹਿੰਦਾ ਥਣਾਂ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ ਮੇਰੇ ਵੱਲੋਂ। ਕੱਦ ਕਾਠ ਤੇ ਵਜਨ ਵਜੂਦ ਦੀ ਪੂਰੀ ਚੰਗੀ ਆ। ਡਿਮਾਂਡ ਵੀਰੇ ਦੀ?
ਡਿਮਾਂਡ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ ਡਿਮਾਂਡ, ਬਾਈ ਕਹਿੰਦਾ ਫੋਨ ਤੇ ਕਰਾਂਗੇ। ਸੀਮਨ ਇਹਦੇ ਗੋਪੀ ਬੰਨ ਦਾ ਲੱਗਿਆ ਵਾ ਜੀ। ਅੱਗੇ ਵੀਰੇ 2 ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਚੌਥਾ ਸੂਆ ਸੂੰਦੀ ਹੈ ਜੀ।
ਠੀਕ ਹੈ ਜੀ। ਸਮਾਂ ਕਿੰਨਾ ਲਊਗੀ ਜੀ?
ਇਹਦੇ 20 ਦਿਨ ਪਏ ਆ ਜੀ।
20 ਦਿਨ ਪਏ ਆ ਜੀ।
ਹਾਂਜੀ।
ਠੀਕ ਹੈ ਬਈ। ਪਿਛਲੇ ਸੂਏ ਦਾ ਕੀ ਰਿਕਾਰਡ ਆ ਜੀ?
ਇਹ 16-17 ਕਿਲੋ ਤੇ ਇਹ ਗਈ ਜੀ।
ਠੀਕ ਆ। ਥਣਾਂ ਦੀ ਇਹ ਵੀ ਡਨ ਹੈ ਜੀ?
ਥਣਾਂ ਦੀ ਪੂਰੀ ਓਕੇ, ਘਰੇ ਚੋਈਆਂ ਹੋਈਆਂ ਸਾਡੀਆਂ ਆਪਦੀਆਂ ਇਹ।
ਠੀਕ ਹੈ, ਤੋਰ ਕੇ ਦਿਖਾ ਦੀ ਬਈ ਇਹਨੂੰ ਵੀ। ਬਾਈ ਦੇ ਦੱਸਣ ਮੁਤਾਬਕ ਸੂਆ ਚੌਥਾ ਸੂੰਦੀ ਆ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ ਜੀ ਇਹ ਵੀ। ਪਿਛਲੇ ਸੂਏ ਦਾ 16-17 ਕਿਲੋ ਦਾ ਰਿਕਾਰਡ ਆ ਜੀ, ਤੇ ਡੇਟ ਮੁਤਾਬਕ ਦਿਨ ਪਏ ਆ 20, ਤੇ 20 ਦਿਨਾਂ ਤੱਕ ਤਾਂ ਪੂਰਾ ਵੱਡਾ ਤੇ ਸ਼ਾਨਦਾਰ ਹਵਾਨਾ ਤਿਆਰ ਕਰੂਗੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਨਿਸ਼ਾਨ ਨਹੀਂ ਜੀ, ਚੈੱਕ ਕਰ ਸਕਦੇ ਹੋ। ਬਾਕੀ ਵਜਨ ਵਜੂਦ ਪੂਰਾ ਚੰਗਾ ਜੀ।
ਐਤਕੀ ਯਾਰ 20 ਦਿਨਾਂ ਨੂੰ ਪੂਰੀ ਸੋਹਣੀ ਤਿਆਰੀ ਹੋਊ। ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਚੌੜਾ ਪਿੱਠ ਪੂੜਾ, ਪਸ਼ੂ ਦੋਨੇ ਚੰਗੇ ਆ ਜੀ। ਇਹਦੀ ਡਿਮਾਂਡ ਵੀਰ?
ਫੋਨ ਤੇ ਹੀ ਕਰਾਂਗੇ ਰੇਟ ਜੀ।
ਠੀਕ ਹੈ ਜੀ, ਇਹਦਾ ਰੇਟ ਵੀ ਬਾਈ ਕਹਿੰਦਾ ਫੋਨ ਤੇ ਕਰਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।